ਜਿਵੇਂ ਤੁਸੀਂ ਦੇਖ ਸਕਦੇ ਹੋ, ਬਠਿੰਡਾ ਦੀ ਸਬਜ਼ੀ ਮੰਡੀ ਆ। ਇੱਥੇ ਆੜ੍ਹਤੀ ਐਸੋਸੀਏਸ਼ਨ ਨਾਲ ਬਹੁਤ ਚੰਗਾ ਕੰਮ ਕੀਤਾ ਗਿਆ ਵੀ ਬੋਰਡ ਲਾ ਲਾ ਕੇ ਵਾਰਨਿੰਗ ਦਿੱਤੀ ਗਈ ਹੈ ਵੀ ਬੀੜੀ, ਸਿਗਰਟ, ਜਰਦਾ ਹਨਾ, ਤੰਬਾਕੂ ਦਾ ਸੇਵਨ ਨਹੀਂ ਹੋਵੇਗਾ, ਜੋ ਵੀ ਗੈਰ ਕਾਨੂੰਨੀ ਵੀ ਆ। ਜਿਹੜੀ ਸਰਵਜਨਿਕ ਜਗ੍ਹਾ, ਉੱਥੇ ਆਪਾਂ ਬੀੜੀ, ਸਿਗਰਟ, ਤੰਬਾਕੂ ਦਾ ਸੇਵਨ ਨਹੀਂ ਕਰ ਸਕਦੇ, ਪਰ ਇਸ ਦਾ ਬੋਰਡ ਦਾ ਲਾਏ ਦਾ ਕੋਈ ਬੈਨੀਫਿਟ ਨਹੀਂ ਹੋਇਆ। ਇੱਥੇ ਧੜੱਲੇ ਨਾਲ ਵਿਕ ਰਿਹਾ, ਸਾਹਮਣੇ ਧੜੱਲੇ ਨਾਲ ਵਿਕ ਰਿਹਾ, ਦੇਖੋ।
ਸੌਰੀ ਬਾਬਾ ਜੀ।
ਤੁਹਾਨੂੰ ਅੱਗੇ ਕਿੰਨੇ ਵਾਰੀ ਬੇਨਤੀ ਕੀਤੀ ਆ, ਕੱਲਾ ਸੋਰੀ ਕਰਕੇ ਨਹੀਂ ਸਰਦਾ, ਠੀਕ ਹੈ? ਸਪੈਸ਼ਲ ਬੋਰਡ ਲਾਏ ਵੇ ਆ ਸਾਰੇ ਪਾਸੇ।
ਠੀਕ ਹੈ।
ਠੀਕ ਹੈ, ਹੋਰ ਕੋਈ ਕਾਰੋਬਾਰ ਕਰ ਲਓ। ਜੇ ਮੈਨੂੰ ਇਹ ਸਵੇਰੇ ਦਿਸ ਗਈ ਤਾਂ ਮੈਂ ਅੱਗ ਲਾ ਕੇ ਜਾਊਂ ਇਹਨੂੰ। ਮੈਂ ਤੈਨੂੰ ਦੱਸਤਾ ਆ, ਵਿੱਚੇ ਤੇਰਾ ਕੋਕਾ ਮੱਚੂਗਾ। ਚੱਲ ਕੋਈ ਨਹੀਂ, ਨਹੀਂ, ਠੀਕ ਆ ਨਾ? ਤੁਹਾਨੂੰ ਪਿਆਰ ਨਾਲ ਅੱਜ ਤੋਂ 20 ਵਾਰੀ ਪਹਿਲਾਂ ਕਹਿ ਤਾ ਨਾ ਮੈਂ, ਕਿੰਨੇ ਵਾਰੀ ਕਿਹਾ, ਕਿੰਨੇ ਵਾਰੀ ਕਿਹਾ, ਮੈਨੂੰ ਐਂ ਦੱਸ ਦੇ ਵੀ ਕਿੰਨੇ ਵਾਰੀ ਕਿਹਾ।
ਇੱਕ ਵਾਰੀ ਕਹਿ ਕੇ ਆਏ ਆ ਤੁਸੀਂ।
ਇੱਕ ਵਾਰੀ ਕਿਉਂ?
ਸੈਟਿੰਗ ਨੇ ਉਹ।
ਕਿੰਨੇ ਵਾਰੀ ਆਏ ਆ?
ਤੇ ਆਉਂਦੇ ਤਾਂ ਰੋਜ਼ ਹੀ ਹੋ ਤੁਸੀਂ।
ਤੇ ਫੇਰ?
ਆਉਂਦੇ ਰੋਜ਼ ਹੀ, ਹੁਣ ਕੀ ਕਰੀਏ, ਮਜਬੂਰੀ ਹੈ।
ਮਜਬੂਰੀ ਆ, ਸਬਜ਼ੀ ਵੇਚ ਲਾ, ਹੋਰ ਕੁਝ ਕਰ ਲਾ।
ਸਬਜ਼ੀ ਨਹੀਂ ਵਿਕਦੀ।
ਬਾਬਾ ਜੀ, ਇੱਕ ਗੱਲ ਦੱਸੋ।
ਹਾਂਜੀ।
ਚੱਲ ਛੱਡ, ਤੂੰ ਚੁੱਪ ਰਹਿ।
ਤੁਹਾਡੀ ਗੱਲ ਦੀ ਵੱਡੀ ਸਕੀਮ ਨੂੰ ਮੈਂ ਮੰਨ ਲੈਣਾ, ਤੁਹਾਡੀ ਬਹੁਤ ਵੱਡੀ ਹੋਊਗੀ ਜੋ ਗੱਲ, ਮੈਂ ਉਹਨੂੰ ਮੰਨੂਗਾ ਜੋ ਤੁਸੀਂ ਆਪ ਕਹੋਗੇ। ਅਗਰ ਇਹ ਬੰਦਾ ਇਹ ਗੱਲ ਨੂੰ ਚੱਲ ਮੰਨ ਲਵੇ, ਤੁਹਾਡੀ ਵੱਡੀ ਬਾਤ ਹੈ ਬਹੁਤ। ਅਗਰ ਇਹ ਗੱਲ ਨੂੰ ਅਗਰ ਇਹ ਬੰਦਾ ਮੰਨ ਲੈਂਦਾ ਇਹ ਗੱਲ ਨੂੰ, ਚਲੋ, ਔਰ ਜਿੰਨੇ ਵੀ ਭਈਏ ਨੇ ਜਿਹੜੇ ਇੱਕ ਮੰਡੀ ਦੇ ਵਿੱਚ ਖਾਂਦੇ ਪੀਂਦੇ ਹੈਗੇ ਨੇ, ਉਹਨਾਂ ਨੇ ਇਹ ਕਰ ਰੱਖਿਆ ਹੈ ਸਿਆਪਾ।
ਪਤਾ ਹੀ ਹੈ।
ਅਗਰ ਉਹ ਨਾ ਖਾਣ ਪੀਣ ਤੇ ਇਹ ਬੰਦਾ ਬਿਲਕੁਲ ਵੀ ਬੰਦ ਕਰ ਦੂਗਾ।
ਦਾਰੂ ਪੀਤੀ ਹੈ, ਦਾਰੂ ਪੀਤੀ ਹੈ?
ਹਾਂ ਬਾਬਾ ਜੀ, ਮੈਂ ਦਾਰੂ ਪੀਂਦਾ ਹੈਗਾ, ਮੈਂ ਇੱਥੇ ਕੰਮ ਕਰਦਾ ਹੈਗਾ।
ਤੇ ਖੜ ਕੇ ਗੱਲ ਕਰ ਰਹੇ ਹੋ, ਹਿੰਦੂ ਧਰਮ ਦਾ ਵੀ ਅਪਮਾਨ ਕਰ ਰਹੇ ਹੋ, ਤਾਂ ਸਿੱਖ ਜਥੇਬੰਦੀ ਹੈ।
ਨਹੀਂ ਬਾਬਾ ਜੀ, ਹਿੰਦੂ ਧਰਮ ਆਪਾਂ ਆਪਣਾ ਹਿੰਦੂ ਧਰਮ ਹੈ। ਮੈਂ ਹੂੰ ਰਾਠੌਰ ਬੰਦਾ, ਮੈਂ ਕੋਈ ਇਹੋ ਜਿਹਾ ਨਹੀਂ, ਮਤਲਬ ਜਿਹੜੀ ਗੱਲ ਸੱਚ ਹੋਊਗੀ ਉਹਨੂੰ ਸੱਚ ਨੂੰ ਸੱਚ ਕਹਾਂਗੇ ਆਪਾਂ।
ਨਹੀਂ, ਤੁਸੀਂ ਰਠੌਰ ਬੰਦੇ ਹੋ, ਪੰਜਾਬ ਦੇ ਵਿੱਚ ਇਹ ਸ਼ੋਭਾ ਦਿੰਦਾ ਚੀਜ਼ਾਂ?
ਬਾਬਾ ਜੀ ਦੇਖੋ, ਅਸੀਂ ਤਾਂ ਬਹੁਤ ਦੂਰੋਂ ਆਏ ਹੋਏ ਨੇ ਰਾਜ।
ਮੇਰੇ ਵੀਰਾ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ।
ਨਹੀਂ ਬਾਬਾ ਜੀ, ਬਿਲਕੁਲ।
ਅਸੀਂ ਇੱਥੇ ਤੰਬਾਕੂ ਵਿਕਣ ਨਹੀਂ ਦੇਣਾ।
ਨਹੀਂ, ਇਹ ਤੁਹਾਡੀ ਬਹੁਤ ਵੱਡੀ, ਮੈਂ ਗੱਲ ਮੰਨ ਲੈਣਾ।
ਸਾਰੇ ਬੰਦ।
ਅਗਰ ਤੁਸੀਂ ਇਹ ਗੱਲ ਨੂੰ ਮੰਨਦੇ ਹੋ, ਤਾਂ
ਠੀਕ ਆ।
ਚਾਰੇ ਪਾਸੇ ਚਾਰੇ ਕਰਨਾ ਤੁਸੀਂ।
ਇਹਨਾਂ ਦੇ ਸਭ ਤੋਂ ਪਹਿਲੇ ਤਾਂ ਇਹਨਾਂ ਦੇ ਭਈਆਂ ਨੂੰ ਭਜਾਓ।
ਚਾਰੇ ਪਾਸੇ ਬੰਦ ਆਪਾਂ ਕਰਨਾ। ਵੱਧ ਤੋਂ ਵੱਧ ਭੁੱਖੇ
ਨਾ ਭਈਏ ਹੋਣਗੇ, ਨਾ ਤੰਬਾਕੂ ਜਰਦਾ ਹੋਊਗਾ।
ਮੇਰੀ ਗੱਲ ਸੁਣ।
ਨਾ ਭਈਏ ਹੋਣਗੇ, ਨਾ ਤੰਬਾਕੂ ਜਰਦਾ ਹੋਊਗਾ।
ਮੇਰੀ ਸੁਣ ਗੱਲ।
ਨਾ ਖਾਣ ਵਾਲੇ ਬੰਦੇ ਨਹੀਂ ਹੋਣਗੇ।
ਉਹ ਵੀ ਆਪਣੇ ਉਹ ਵੀ ਆਪਣੇ
ਅਗਰ ਮੈਂ ਦੇਖੋ, ਮੈਂ ਅਗਰ ਦਾਰੂ ਪੀਣਾ, ਮੈਂ ਅਗਰ ਦਾਰੂ ਪੀਣਾ, ਪੰਜਾਬ ਦੀ ਪੀਣਾ ਜਾਂ ਹਰਿਆਣੇ ਦੀ ਪੀਣਾ, ਜਿੱਥੇ ਇਹ
ਨਹੀਂ ਖਾਂਦਾ, ਫਿਰ ਲੋਕਾਂ ਨੂੰ ਕਿਉਂ ਖਵਾਈ?
ਉਹ ਆ ਖਾਂਦੇ ਆ ਜਦੋਂ।
ਇਹਨੂੰ ਬੰਦ ਕਰ।
ਆ ਤਾਂ ਖਾਂਦੇ ਹੀ ਕਰ ਦੂੰਗਾ ਬੰਦ।
ਬੰਦ ਕਰ ਇਹਨੂੰ ਫਿਰ।
ਕਰ ਦੇ।
ਆਉਣਾ ਨਹੀਂ ਡੱਬੀ।
ਇਧਰ ਕਰ ਦੇ।
ਕਰਦੇ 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 ਕਰਦੇ
ਨਾ ਬਾਜਾ ਬੰਦ ਕਰ ਦੇ, ਨਹੀਂ ਮੈਂ ਅੱਗ ਲਾ ਦੂੰ। ਹੁਣ ਮੈਂ ਦੱਸਤਾ,
ਕਰ ਦਾਂਗਾ ਬੰਦ।
ਕਰਦੇ ਕਰਦੇ।
ਕਰ ਬੰਦ ਇਹਨੂੰ। ਆ ਜੇ ਉਮਰ ਦੇਖ, ਆ ਤੰਬਾਕੂ ਲੈਣ ਆਇਆ ਤੇ ਉਮਰ ਦੇਖ,
ਦੋ ਦੋ ਤਿੰਨ ਉਹ ਲੱਗੀਆਂ ਖੜੀਆਂ ਗਈਆਂ।
मुझे कुछ नहीं लेना,
ਕੀ ਨਾਮ ਕੀ ਫਿਰ?
ਉਮਰ ਦੇਖ।
तो
ਕੁਛ ਨਹੀਂ ਲਿਆ ਉਹਨੇ।
कुछ नहीं लिया,
यहाँ क्यों खड़े हो फिर?
ਬਾਬਾ ਜੀ, ਬਸ ਇਹਨਾਂ ਇਹਨਾਂ
वैसे ही आए थे।
ਇੱਥੇ ਮੰਡੀ ਕੰਮ ਝਾੜੂ ਮਾਰਨ ਆਇਆ ਉਹ।
ਭਈਆਂ ਨੂੰ ਵੀ ਸਮਝਾਓ, ਅਗਰ ਇਹ ਨਾ ਖਾਣ ਪੀਣ ਤਾਂ ਕਿਉਂ ਇਹ ਵਿਚਾਰੇ, ਇਹ ਵੀ ਕਿਉਂ ਤਾਂ ਇਹ ਵਿਚਾਰੇ ਦੋ ਪੈਸਿਆਂ ਦੇ ਪਿੱਛੇ ਆਪਣੇ।
ਚਾਹ ਵੇਚ ਲੈ, ਹੋਰ ਵੇਚ ਲੈ,
ਨਹੀਂ ਬਾਬਾ ਜੀ, ਉਹ ਤਾਂ ਗੱਲ ਤੁਹਾਡੀ
ਹੋਰ ਕੰਮ ਹੈ ਨਹੀਂ ਪੰਜਾਬ 'ਚ।
ਚੱਲ ਕੋਈ ਨਹੀਂ ਯਾਰ।
ਪਤੇ ਨਹੀਂ ਕੰਮ ਕਿਉਂ ਨਹੀਂ ਹੈਗੇ ਲੋਕੀ, ਸਾਰੇ
ਉਹ ਯਾਰ ਬਾਬਾ ਫਿਰ
ਆ ਕਰ ਇਹਨੂੰ,
ਕੰਮ ਕਰਦੀ ਹੈ।
ਆ ਮੈਂ ਕਰ ਦਿੰਦਾ ਬੰਦ, ਕਹਿ ਦਿੰਦਾ ਸਾਰੇ ਬੰਦ ਹੋਣੇ ਚਾਹੀਦੇ ਸਵੇਰੇ, ਇੱਕ ਵੀ ਨਹੀਂ ਖੁੱਲ੍ਹਾ ਹੋਣਾ ਚਾਹੀਦਾ ਸਵੇਰੇ, ਠੀਕ ਹੈ ਨਾ?
ਸਾਰੇ ਹੋਣਗੇ, ਕੋਈ ਨਾ, ਕੋਈ ਗੱਲ ਨਹੀਂ, ਸਾਰੇ ਹੋਣਗੇ, ਕੋਈ ਨਾ।
ਪੂਰਾ ਬਠਿੰਡਾ ਹੀ ਬੰਦ ਹੋਣਾ ਚਾਹੀਦਾ ਹੁਣ ਸਵੇਰੇ ਹੀ ਦਾ ਇੱਥੇ ਦਾ।
ਨਹੀਂ ਨਹੀਂ ਬਾਬਾ ਜੀ, ਕਿਸੇ ਗਰੀਬ ਨੂੰ ਵੀ ਇਹ ਤੰਗ ਨਾ ਕਰਾਓ।
ਹੁਣ ਅਸੀਂ ਅਗਲੇ ਉਹ ਪਰਚੀ ਵਾਲੇ ਠੇਕੇ ਵਾਲਿਆਂ ਨੂੰ ਪਤਾ ਵੀ ਇੱਥੇ ਵਿਕਦਾ, ਕਿੰਨੀਆਂ ਦੁਕਾਨਾਂ ਲੱਗੀਆਂ ਹੈਗੀਆਂ।
ਕਿੰਨੇ ਦੀ ਪਰਚੀ ਕੱਟੀ ਜਾਂਦੀ ਹੈ ਤੁਹਾਡੀ?
1500 ਰੁਪਇਆ ਮਹੀਨਾ ਲੈਂਦੇ ਆ ਮੇਰਾ, ਤਿੰਨ ਕੁੜੀਆਂ ਹੈਗੀਆਂ ਮੇਰੀਆਂ ਹੈਂ।
ਦੇਖੋ, ਮੈਂ ਤੁਹਾਡੀ ਗੱਲ ਨਾਲ ਸਹਿਮਤ।
ਤੇ ਹੁਣ ਕੋਈ ਜ਼ਬਰਦਸਤੀ, ਮੈਂ ਅੱਜ ਦਾ ਆਪ ਹੱਥ ਜੋੜਦਾ, ਜਦੋਂ ਬੰਦ ਹੋਊਗਾ ਆਪਾਂ ਹੀ ਬੰਦ ਕਰ ਦਾਂਗੇ, ਨਾਲ ਆ ਆਪਾਂ।
ਵੇਖੋ, ਮੇਰੀ ਗੱਲ ਸੁਣ ਵੀਰ, ਮੇਰੀ ਗੱਲ ਸੁਣ। ਚਾਹ ਵੇਚ ਲਾ, ਆਂਡੇ ਵੇਚ ਲਾ, ਠੀਕ ਆ।
ਆਂਡੇ ਦਾ ਹੱਥ ਨੀ ਲਾਉਂਦਾ ਮੈਂ।
ਅੱਛਾ, ਤੂੰ ਆਂਡਿਆਂ ਨੂੰ ਹੱਥ ਨਹੀਂ ਲਾਉਂਦਾ, ਉਹ ਵੇਚਦਾ ਹੈ, ਵੇਚਦਾ ਨਹੀਂ, ਠੀਕ ਆ।
ਹਾਂ, ਆਂਡੇ ਨਹੀਂ ਖਾਂਦੇ ਬੰਦੇ।
ਇੱਥੇ ਗੁਰੂ ਘਰਾਂ 'ਚ ਸਬਜ਼ੀ ਜਾਂਦੀ ਆ, ਹੋਰ ਧਾਰਮਿਕ ਥਾਵਾਂ ਤੇ ਸਬਜ਼ੀ ਜਾਂਦੀ ਆ, ਠੀਕ ਆ।
ਉਹ ਤਾਂ ਗੱਲ ਠੀਕ ਆ, ਸਾਰੀ ਦੁਨੀਆ ਖਾਂਦੀ ਆ ਤਾਈਓ ਨਾ।
ਇਹ ਖਾ ਖਾ ਕੇ ਇੱਥੇ ਪਿਚਕਾਰੀਆਂ ਮਰੀ ਜਾਂਦੇ ਆ।
ਉਹ ਤਾਂ ਗਲਤ ਗੱਲ ਹੈ, ਇਹਨਾਂ ਗਲਤ ਗੱਲ ਹੈ, ਉਹ ਗਲਤ ਗੱਲ ਹੈ ਇਹਨਾਂ ਦੀ।
ਉਹ ਜਾਂਦੀ ਆ ਨਾ, ਜਾਂਦੀ ਆ ਜਾਂ ਜਾਂਦੀ ਆ, ਨਹੀਂ ਜਾਂਦੀ, ਠੀਕ ਆ।
ਬਾਬਾ ਜੀ, ਇਹ ਦੇਖੋ, ਬਾਬਾ ਜੀ, ਇਹ ਦੇਖੋ,
ਇਸੇ ਲਈ ਉਦੋਂ ਰਜਾਮੰਦੀ ਕਰਕੇ ਇੱਥੇ ਪੋਸਟਰ ਲਾਏ ਸੀ ਨਾ, ਇਸੇ ਕਰਕੇ ਲਾਏ ਹੋਏ ਸੀ ਨਾ।
ਉਹ ਤਾਂ ਦੇਖ ਲਿਆ, ਪੋਸਟਰ ਤਾਂ ਦੇਖ ਲਿਆ, ਸਹੀ ਹੈ, ਸਹਿਮਤ ਹੈ ਤੁਹਾਡੇ ਨਾਲ ਸਹਿਮਤ ਹੈ ਮੈਂ, ਇਹੋ ਜਿਹੀ ਗੱਲ ਨਹੀਂ।
ਫੇਰ ਤੇ ਸਹਿਮਤ ਆ, ਫਿਰ ਬੰਦ ਕਰ ਇਹਨੂੰ।
ਇਹ ਬਾਬਾ ਜੀ,
ਚਾਹ ਵੇਚ, ਜੋ ਮਰਜ਼ੀ ਕਰ, ਹੋਰ ਕੋਈ ਮਰਜ਼ੀ ਕੰਮ ਕਰ,
ਵੀਰ ਜੀ, ਇਧਰ ਆਓ, ਇਧਰ
ਸਵੇਰੇ
ਪਰ
ਆਓ।
ਕੋਈ ਦੁਕਾਨ ਨਹੀਂ ਖੁੱਲੂਗੀ ਇੱਥੇ,
ਆਹ ਕਰ। ਉਹ ਕੋਈ ਨਾ, ਸਵੇਰੇ ਜਿਹੜਾ ਅਸੀਂ ਕਾਰਵਾਈ ਪਾਉਣੀ ਆਪੇ ਪਾ ਲਾਂਗੇ। ਤੂੰ ਆਪਦਾ ਬੰਦ ਕਰ। ਹੁਣ ਜਾਂਦਾ ਉਧਰ ਵੀ ਕਰਵਾ ਕੇ ਜਾਊਂਗਾ, ਬੰਦ ਕਰ ਇਹਨੂੰ।
ਇਹ ਬੋਰਡ ਲੱਗਿਆ ਪਿਆ, ਇਹ ਬੋਰਡ ਲੱਗਿਆ ਪਿਆ।
ਦੋ ਦੁਕਾਨਾਂ ਨਾਲ ਲੱਗੀਆਂ, ਸਾਰੀ ਮੰਡੀ ਭਰੀ ਪਈ ਹੈ।
ਉਹ ਉਹਦੇ ਵੀ ਚੱਲਿਆ ਮੈਂ, ਪਹਿਲਾਂ ਬੋਰਡ ਦੀ ਵੀਡੀਓ ਬਣਵਾਉਣ ਆਇਆ ਸੀ। ਤੂੰ ਆਹ ਕਰ, ਬੰਦ ਕਰ ਇਹਨੂੰ।
ਕਰ ਦੇਣਾ।
ਆਰ ਖੁਦ ਖਾਣੇ।
ਤੇ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਰਿੰਦਰ ਸਿੰਘ ਗੋਰਾ ਜੀ।
ਇੱਥੇ ਬੋਰਡ ਲੱਗੇ ਹੋਏ ਨੇ ਕਿ ਬੀੜੀ ਸਿਗਰਟ ਜਾਂ ਜਰਦਾ ਇੱਥੇ ਨਹੀਂ ਅਲਾਊਡ, ਫਿਰ ਵੀ ਬੀੜੀਆਂ ਸਿਗਰਟਾਂ ਤੇ ਜਿਹੜੇ ਅੱਡੇ ਨੇ ਅਲਾਊਡ ਕੀਤੇ ਗਏ ਨੇ, ਕਾਰਨ ਕੀ ਹੈ?
ਹਾਂਜੀ ਹਾਂਜੀ। ਬਸ ਇਹ ਅੱਡੇ ਲੱਗੇ ਆ, ਇਹ ਅੱਡੇ ਵਾਲਿਆਂ ਨੂੰ ਸੋਚਣਾ ਚਾਹੀਦਾ। ਅੰਦਰ ਬਹੁਤ ਜ਼ਿਆਦਾ ਅੱਗੋਂ ਨਾਲੋਂ ਫਰਕ ਪੈ ਗਿਆ ਵੀ ਬੀੜੀਆਂ ਸਿਗਰਟਾਂ ਦੇ ਬਾਬਾ ਜੀ ਨੇ ਇੱਕ ਬੀੜ ਤਲਾਬ ਤੋਂ ਉਹਨਾਂ ਨੇ ਅਨਾਉਂਸਮੈਂਟ ਕੀਤੀ ਸੀ, ਇੱਧਰ ਬਾਬਾ ਜੀ ਵੀ ਆਏ ਸੀਗੇ, ਇਹਨਾਂ ਨੇ ਵੀ ਅਨਾਉਂਸ ਕੀਤੇ ਸੀ। ਉਹਦੇ ਨਾਲ ਅੰਦਰ ਬਹੁਤ ਜ਼ਿਆਦਾ ਫਰਕ ਪੈ ਗਿਆ ਵੀ ਅੰਦਰ ਪੀਣ ਤੋਂ ਖਾਣ ਤੋਂ ਬਹੁਤ ਫਰਕ ਪੈ ਗਿਆ। ਬਸ ਅੱਡਿਆਂ ਦਾ ਰਹਿ ਗਿਆ, ਇਹ ਅੱਡਿਆਂ ਦਾ ਵੀ ਹੌਲੀ ਹੌਲੀ ਬਾਬਾ ਜੀ ਹੁਣ ਇਹਨਾਂ ਦਾ ਆ ਗਿਆ ਸੀ ਬਿਆਨ ਤੇ ਹੱਲ ਕਰਾਉਣਗੇ ਹੁਣ ਜੀ।
ਚੰਦ ਰੁਪਈਏ ਲੈ ਕੇ ਇੱਥੇ ਅੱਡੇ ਲਵਾਏ ਜਾ ਰਹੇ ਨੇ, ਕਿ ਤੁਸੀਂ ਨਜਾਇਜ਼ ਨਹੀਂ ਸਮਝਦੇ? ਤੁਸੀਂ ਆਵਾਜ਼ ਕਿਉਂ ਨਹੀਂ ਚੱਕੀ? ਅੱਜ ਬਾਬਾ ਜੀ ਨੂੰ ਆਪ ਖੁਦ ਆਉਣਾ ਪਿਆ ਇੱਥੇ।
ਨਹੀਂ, ਅਸੀਂ ਆਵਾਜ਼ ਚੱਕੀ ਹੈ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੋਈ ਮੰਨਿਆ ਨਹੀਂ। ਫਿਰ ਬਾਬਾ ਜੀ ਨੂੰ ਹੁਣ ਆਉਣਾ ਪਿਆ, ਬਾਬਾ ਜੀ ਖੁਦ ਕਰਨਗੇ। ਖੁਦ ਆਪ ਕਈ ਮੰਡੀ ਦੇ ਆੜ੍ਹਤੀ ਕਹਿ ਚੁੱਕੇ ਆ ਵੀ ਚੁਕਾਓ ਅੱਡੇ, ਤੇ ਕੋਈ ਉਹ ਮੰਨੇ ਨਹੀਂ ਹੈ।
ਤੇ ਤੁਹਾਡਾ ਕਾਰਨ ਕਿਉਂ ਨਹੀਂ ਮੰਨਦੇ? ਕਿਉਂਕਿ ਤੁਸੀਂ ਸਾਰਾ ਦਿਨ ਮੰਡੀ 'ਚ ਰਹਿਣਾ, ਮੰਡੀ ਦੇ ਮੈਂਬਰ ਹੋ।
ਬਸ ਇਹ ਇਹਦਾ ਨਾਮ ਕਿ ਰੌਲਾ ਪਾ ਲੈਂਦੇ, ਇਕੱਠੇ ਹੋ ਜਾਂਦੇ ਆ ਵੀ ਅਸੀਂ ਇਹਦਾ ਨਾਮ ਕਿ ਨਹੀਂ ਚੱਕਦੇ। ਉਹ ਹੈ।
ਰੌਲਾ ਕੌਣ ਪਾਉਂਦੇ ਨੇ ਪੰਜਾਬ?
ਇਹ ਆਪ ਹੀ ਖੁਦ ਇਕੱਠੇ ਹੋ ਜਾਂਦੇ ਆ ਸਾਰੇ ਵੀ ਅਸੀਂ ਅੱਡਾ ਲਾਵਾਂਗੇ, ਖੁਦ ਆਪ ਰੌਲਾ ਪਾ ਲੈਂਦੇ ਆ ਜੀ।
ਨਹੀਂ, ਇੱਥੇ ਗੱਲ ਕੀਤੀ ਗਈ ਕਿ ਕੁਝ ਲੋਕ ਨੇ ਹੈਗੇ ਤਾਂ ਦੇਸ਼ ਦੇ ਹੀ ਨੇ।
ਹਾਂਜੀ ਹਾਂਜੀ।
ਬਿਹਾਰੀਆਂ ਤੇ ਆਰੋਪ ਲਾਇਆ ਗਿਆ, ਯੂਪੀ ਵਾਲਿਆਂ ਤੇ ਆਰੋਪ ਲਾਇਆ ਗਿਆ।
ਹਾਂਜੀ ਹਾਂਜੀ।
ਜੇ ਆਪਾਂ ਗੱਲ ਕਰੀਏ, ਸਿੱਖੀ ਕਿਤੇ ਨਾ ਕਿਤੇ ਬਦਨਾਮ ਹੋ ਰਹੀ ਹੈ, ਪੰਜਾਬ ਕਿਤੇ ਨਾ ਕਿਤੇ ਬਦਨਾਮ ਹੋ ਰਿਹਾ, ਪੰਜਾਬ ਦਾ ਕਲਚਰ ਹੈਗਾ ਇਹ?
ਨਹੀਂ, ਪੰਜਾਬ ਦਾ ਕੋਈ ਕਲਚਰ ਨਹੀਂ ਹੈ ਜੀ ਇਹ। ਇਹ ਬਸ ਇਹਦਾ ਹੁਣ ਇਕੱਠੇ ਹੋ ਕੇ ਉਦਮ ਕਰਨਾ ਪਊਗਾ ਤੇ ਫਿਰ ਹੀ ਅੱਡੇ ਬੰਦ ਹੋਣਗੇ।
ਤੇ ਅੱਜ ਬਾਬਾ ਜੀ ਨੂੰ ਆਉਣਾ ਪਿਆ, ਤੁਸੀਂ ਕਿਉਂ ਨਾ ਉਪਰਾਲਾ ਕੀਤਾ ਪਹਿਲਾਂ?
ਨਹੀਂ, ਬਾਬਾ ਜੀ ਨਾਲ ਸਾਡਾ ਕੰਟੈਕਟ ਨਹੀਂ ਹੋਇਆ। ਬਾਬਾ ਜੀ ਨੂੰ ਅਸੀਂ ਬੁਲਾਉਣਾ ਸੀ ਵੀ ਇਹ ਤੁਸੀਂ ਕਰੋ ਆ ਕੇ ਹੱਲ, ਤੇ ਬਾਕੀ ਹੁਣ ਜਿਵੇਂ ਬਾਬਾ ਜੀ ਦੇ ਚੱਲਣ ਹੁਕਮ ਕਰਨਗੇ ਉਵੇਂ ਆਪਾਂ ਚੱਲਾਂਗੇ ਉਹਨਾਂ ਨਾਲ।
ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹ ਮੰਗ ਹੈ ਵੀ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ। ਇਹ ਕਈ ਸਾਈਡ ਸੂਡ ਤੇ ਕਿਤੇ ਹੋਵੇ, ਪਰ ਆਹ ਜਿਹੜੀ ਪਬਲਿਕ ਜਗ੍ਹਾ ਤੇ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।